ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਵੈਬਸਾਈਟ ਲਾਂਚ ਕਰਤੀ ਆ ਤੇਰਾਂ ਤੇਰਾਂ ਡੋਟ ਇਨ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਸਕਰੀਨ ਦੇ ਉੱਪਰ। ਤੇ ਇਹਦੇ ਵਿੱਚ ਕੀ ਆ ਕਿ ਪਹਿਲੀ ਗੱਲ ਇਹ ਵੀ ਪੰਜਾਬੀ ਤੇ ਅੰਗਰੇਜ਼ੀ ਦੋਵਾਂ ਦਾ ਸੁਮੇਲ ਆ, ਇਕੱਠੇ ਹੀ ਹੈ। ਜੇ ਕਈ ਵਾਰੀ ਆਪਣੇ ਵੀਰ ਭੈਣ ਭਾਈ ਘੱਟ ਪੜ੍ਹੇ ਲਿਖੇ ਹੁੰਦੇ, ਉਹਨਾਂ ਨੂੰ ਆਰਡਰ ਲਾਉਣ ਲੱਗਿਆਂ ਦਿੱਕਤ ਆਉਂਦੀ ਹੈ, ਇੱਕ ਤਾਂ ਉਹਨਾਂ ਲਈ, ਦੂਜਾ ਨਾਲ ਆਪਾਂ ਪੰਜਾਬੀ ਵੀ ਆਪਣੀ ਪ੍ਰਮੋਟ ਕਰ ਰਹੇ ਹਾਂ ਕਿ ਸਾਡੀ ਵੈਬਸਾਈਟ ਪੰਜਾਬੀ 'ਚ ਆ, ਤਾਂ ਜੋ ਹਰ ਇੱਕ ਨੂੰ ਵੈਬਸਾਈਟ ਚਲਾਉਣੀ ਸੌਖੀ ਹੋਵੇ। ਇਸ ਤੋਂ ਇਲਾਵਾ ਇੱਕ ਆਫਰ ਆ, ਜੇ ਕੋਈ ਵੀ ਜਾਣਾ ਤੇਰਾਂ ਸੌ ਤੇਰਾਂ ਤੇਰਾਂ ਸੌ ਤੇਰਾਂ ਦੀ ਸ਼ਾਪਿੰਗ ਕਰਦਾ ਘੱਟੋ ਘੱਟ, ਤਾਂ ਉਹਨੂੰ ਤੇਰਾਂ ਪਰਸੈਂਟ ਐਕਸਟਰਾ ਡਿਸਕਾਊਂਟ ਦਿੱਤਾ ਜਾਵੇਗਾ ਪਹਿਲੇ ਸੌ ਕਸਟਮਰਸ ਨੂੰ। ਤੇ ਇਹ ਆਫਰ ਚੱਲ ਰਹੀ ਹੈ ਆਪਣੀ ਇਸ ਵੈਬਸਾਈਟ ਦੇ ਉੱਪਰ। ਹੌਲੀ ਹੌਲੀ ਇਸ ਵਿੱਚ ਸਮਾਨ ਹੋਰ ਵੀ ਐਡ ਕਰਾਂਗੇ, ਜੋ ਆਪਣੇ ਕੋਲ ਇਸ ਟਾਈਮ ਅਵੇਲੇਬਲ ਆ ਉਹ ਇਸ ਟਾਈਮ ਪਾ ਦਿੱਤਾ ਗਿਆ। ਬਾਕੀ ਡੇਲੀ ਅਪਡੇਟ ਹੌਲੀ ਹੌਲੀ ਚੀਜ਼ਾਂ ਹੋਰ ਆਉਂਦੀਆਂ ਰਹਿਣਗੀਆਂ। ਸੋ ਵਧੀਆ ਲੱਗੇ ਅੱਗੇ ਸਾਂਝੀ ਤੇ ਸ਼ੇਅਰ ਕਰਨੀ ਨਾ ਭੁੱਲਣਾ। ਧੰਨਵਾਦ।
ਸ਼ੁਕਰ ਹੈ ਰੱਬਾ, ਸ਼ੁਕਰ ਹੈ।